ਗਾਇਸ ਦੇਖੋ, ਸਾਰੇ ਜਣੇ ਤਿਆਰ ਹੋ ਰਹੇ ਨੇ। ਆ ਦੇਖੋ, ਮਮ ਕਿਵੇਂ ਸ਼ਕੀਨੀਆਂ ਲਾ ਰਹੇ ਨੇ।
ਕਿੰਨੀ ਕਿਹੜੀ ਹੈਗੀ, ਆਈਲਾਈਨਰ ਲਵਾਉਣੀ
ਆ। ਦੇਖੋ ਮਮ ਦਾ ਨਿਊ ਸੂਟ।
ਸੋਹਣਾ ਗਾ।
ਦੀਦੀ ਵੀ ਤਿਆਰ ਹੋ ਗਈ ਬਸ। ਮੈਂ ਵੀ ਤਿਆਰ ਹੀ ਹੋ ਗਈ। ਆ ਦੇਖੋ, ਡੈਡ ਜਾ ਰਹੇ ਨੇ ਨਹਾਉਣ।
ਮੈਂ ਤਾਂ ਹਜੇ ਨਹਾਉਣਾ ਹੈਗਾ।
ਸਾਰੇ ਤਿਆਰ ਹੋ ਗਏ, ਬਸ ਤੁਸੀਂ ਹੀ ਰਹਿ ਗਏ।
ਲਾਸਟ 'ਚ ਰਹਿ ਗਿਆ ਬਸ ਮੈਂ। ਤੁਹਾਡੇ ਸਾਰਿਆਂ ਨਾਲੋਂ ਪਹਿਲਾਂ ਤਿਆਰ ਹੋ ਜਾਣਾ। ਤੁਸੀਂ ਸਾਰਿਆਂ ਨਾਲੋਂ ਪਹਿਲਾਂ ਤਿਆਰ ਹੋ ਖੜੇ ਹੋ, ਮੈਂ ਫਿਰ ਵੀ ਪਹਿਲਾਂ ਤਿਆਰ ਹੋ ਜਾਣਾ।
ਨਹੀਂ ਜੀ, ਅਸੀਂ ਤਿਆਰ ਹੋਵਾਂਗੇ ਪਹਿਲਾਂ। ਮਮ ਦੀਆਂ ਤਾਂ ਇੱਧਰ ਸ਼ਕੀਨੀਆਂ ਹੀ ਚੱਲੀ ਜਾ ਰਹੀਆਂ ਨੇ।
ਮੈਂ ਤੁਸੀਂ ਤੜਕੇ ਦੇ ਤਿਆਰ ਹੋਣ ਲੱਗੇ ਪਏ ਹੋ, ਮੈਂ ਤਾਂ ਕੰਮ ਕਰਕੇ ਤਿਆਰ ਹੋਈ ਆ।
ਲੈ ਮੇਰੇ ਕੱਪੜੇ ਦੇ ਦਿਓ। ਆਹ ਸੂਟ ਆਹ ਕਹਿੰਦੇ ਤੁਸੀਂ ਤੁਹਾਡੇ ਵਾਲਾ? ਹਾਂ, ਉਹੀ ਹੈ ਸੇਮ।
ਆ ਦੇਖ ਲਓ ਕਿੰਨਾ ਖੰਡਿਆਰ ਪਾ ਰੱਖਿਆ। ਹੁਣ ਇਹ ਮੋਮ ਹੀ ਚੱਕਣਗੇ ਸਾਰਾ ਖੰਡਿਆਰ।
ਮੈਂ ਨਹੀਂ ਚੱਕਦੀ ਹੈਗੀ।
ਕਿਉਂ ਨਹੀਂ ਚੱਕਦੇ?
ਚੱਕੋਗੀਆਂ।
ਤੁਸੀਂ ਚੱਕੋਗੇ।
ਤੁਸੀਂ ਉਹ ਖੰਡਿਆਏ ਨੇ।
ਗਾਇਸ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਕਿ ਠੀਕ ਹੋਵੋਗੇ। ਗਾਇਸ, ਅੱਜ ਅਸੀਂ ਜਾ ਰਹੇ ਹਾਂ ਰਿਸ਼ਤੇਦਾਰੀ 'ਚ। ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ ਅਸੀਂ ਕਿਹੜੇ ਰਿਸ਼ਤੇਦਾਰੀ 'ਚ ਜਾ ਰਹੇ ਹਾਂ। ਤੁਹਾਨੂੰ ਦਿਖਾਤਾ ਸਾਰਿਆਂ ਦੀ ਆਊਟਫਿਟ, ਬਸ ਡੈਡੀ ਰਹਿ ਗਏ ਇਕੱਲੇ ਤਿਆਰ ਹੋਣ ਤੋਂ। ਉਹ ਦੇਖੋ, ਇੱਧਰ ਹੀ ਫਿਰੀ ਜਾਂਦੇ ਨੇ ਸਾਰੇ।
ਬਸ ਰੈਡੀ ਹੁੰਦੇ ਫਿਰੀ ਜਾਂਦੇ। ਮਮ ਤਾਂ ਇਹ ਬਹੁਤ ਤਿਆਰ
ਦੀਦੀ ਹਜੇ ਸਿਰ ਵਾਹ ਰਹੇ ਨੇ। ਫਤਿਹ ਨੇ ਵੀ ਸਿਰ ਵਾਹਿਆ, ਦੇਖੋ। ਹੈਲੋ ਹੈਲੋ ਕਰ ਬਈ। ਇੱਧਰ ਬਾਕਸ ਬੈਠੇ ਗਾਇਸ, ਦੇਖੋ।
ਲਓ ਜੀ ਗਾਇਸ, ਮੈਂ ਵੀ ਰੈਡੀ ਹੋ ਗਿਆ ਤੇ ਆਪਣਾ ਅੰਦਰ ਇਹ ਹਜੇ ਹੇਅਰ ਸਟਾਈਲ ਹੋ ਰਹੇ ਨੇ ਇਹਨਾਂ ਦੇ। ਦਿਖਾਉਣਾ ਮੈਂ ਅੰਦਰ, ਆਜੋ ਵੀ ਕੀ ਚੱਲ ਰਿਹਾ ਇਹਨਾਂ ਦਾ। ਹੈਲੋ ਬੱਚਿਓ।
Hello
hello.
ਇਹਨਾਂ ਦੇ ਚੱਲ ਰਹੇ ਨੇ ਸ਼ਕੀਨੀਆਂ।
ਅੱਜ ਦੇਖਿਓ, ਗੁਰਲੀਨ ਦਾ ਪਰਪਲ, ਮੇਰਾ ਪਰਪਲ, ਫਤਿਹ ਦਾ ਪਰਪਲ।
ਤਿੰਨਾਂ ਦੇ ਪਰਪਲ ਪਰਪਲ ਨੇ।
ਮੈਚਿੰਗ ਕਰ ਲਈ। ਤੁਹਾਡੇ ਨਾਲ ਪਰਪਲ ਹੈ ਨਹੀਂ ਕੋਈ?
ਨੋ। ਚਲ ਕੋਈ ਨਾ, ਇੰਨੀ ਮੈਚਿੰਗ ਵੀ ਨਹੀਂ ਚਾਹੀਦੀ।
ਬੜਾ ਪਰਪਲ ਹੋ ਜਾਊਗਾ।
ਫਿਰ ਜ਼ਿਆਦਾ ਪਰਪਲ ਪਰਪਲ ਹੋ ਜਾਣਗੇ ਸਾਰੇ ਜਣੇ।
ਸੋਹਣੇ ਲੱਗਦੇ ਨੇ ਸਾਡੇ ਸੂਟ ਸਾਡੇ।
ਬਿਲਕੁਲ। ਆ ਦੋਨਾਂ ਨੇ ਆਪਣੇ ਹੇਅਰ ਸਟਾਈਲ ਇੱਕੋ ਜਿਹੇ ਕੀਤੇ ਨੇਗੇ, ਹਨਾ? ਬੋ ਲਾ ਕੇ। ਆ ਦੇ, ਦਿਖਾਈ ਤੇਰੇ ਹੁਸਨ। ਆ ਦੇਖੋ, ਦੋਨਾਂ ਦੇ ਸੇਮ ਸੇਮ।
ਸੇਮ ਨਹੀਂ ਹੈਗੇ ਕਲਰ।
ਕਲਰ ਤਾਂ ਨਹੀਂ। ਤੁਸੀਂ ਕਾਕਾ ਜੀ?
ਹਾਂਜੀ।
ਟੀਵੀ ਦੀ ਰਹਿਣਾ ਅੱਜ ਜਾਣਾ ਨਹੀਂ ਸਾਡੇ ਨਾਲ?
ਹਜੇ ਮਮ ਤਿਆਰ ਹੋ ਰਹੇ ਨੇ।
ਟੀਆਰ, ਕੁੜੀਓ ਤੂੰ ਟੀਆਰ ਹੋ ਰਹੀ ਹੈ ਹਜੇ?
ਇਹਨੇ ਵਿਚਾਰੇ ਨੇ ਕੀ ਕਰਨਾ ਹੁੰਦਾ, ਸਿਰੇ ਪਾਉਣਾ ਹੁੰਦਾ, ਇਹਨੇ ਕਿਹੜਾ
ਪੀਆਰ ਹੋ ਰਹੇ ਨੇ ਮਮ, ਪੀਆਰ।
ਪੀਆਰ ਹੋ ਰਹੀਆਂ ਨੇ ਹਜੇ ਮੰਮਾ, ਹਨਾ?
ਪੀਆਰ ਹੋ ਰਹੀਆਂ ਹਜੇ, ਬਾਹਰੋਂ ਆਈ ਹੋਈਆਂ ਨਾ।
ਬਾਹਰੋਂ। ਹਾਂ ਸੱਚ, ਕੱਲ੍ਹ ਵਾਲੀ ਗੱਲ ਵੀ ਤੇਰੇ ਬੱਚੇ ਵਾਲੀ ਵੀ ਹੈਗੀ, ਕੋਈ ਨਾ ਉਹ ਵੀ ਦੱਸਾਂਗੇ, ਉਹ ਦਿਖਾ ਦੱਸਾਂਗੇ।
ਹਾਂ, ਠੀਕ ਹੈ।
ਪੀਆਰ ਵਾਲੀ।
ਅੱਛਾ, ਮੈਂ ਮਾੜੀ ਮੋਟੀ ਜਿਹੀ ਨਹੀਂ ਲੱਗੀ ਜਾਂਦੀ, ਖੁੱਲ੍ਹਾ ਸੂਟ ਵਾਲਾ ਫਿਟਿੰਗ ਕਰਨਾ ਨਾ ਮਾੜੀ ਜਿਹੀ।
ਕਰ ਲੋ ਜੇ ਹੁੰਦੀ ਆ। ਚਲੋ ਠੀਕ ਹੈ ਜੀ, ਹੁਣ ਅਸੀਂ ਤਿਆਰ ਹੋ ਕੇ ਚੱਲਦੇ ਆਂਗੇ ਤੇ ਜਾ ਕੇ ਤੁਹਾਨੂੰ ਰਿਸ਼ਤੇਦਾਰੀ 'ਚ ਦਿਖਾਉਣੇ ਕਿ ਵੀ ਅਸੀਂ ਕਿਹੜੀ ਰਿਸ਼ਤੇਦਾਰੀ 'ਚ ਜਾਂਦੇ ਆਂਗੇ ਤੇ ਕਿਹਨੂੰ ਕਿਹਨੂੰ ਮਿਲਦੇ ਆਂਗੇ। ਤੁਹਾਨੂੰ ਸਾਰਾ ਕੁਝ ਦਿਖਾਉਣੇ ਵਲੌਗ ਦੇ ਵਿੱਚ। ਜਦੋਂ ਤੱਕ ਇਹ ਆਪਣਾ ਰੈਡੀ ਹੁੰਦੇ ਨੇਗੇ ਤੇ ਮੈਂ ਆਪਣਾ ਪ੍ਰੋਟੀਨ ਵਗੈਰਾ ਬਣਾ ਕੇ ਪੀਣਾ ਗਾ ਤੇ ਸ਼ਿਪਰ ਤੇ ਇਹ ਪਿਆ ਆਪਣਾ ਪ੍ਰੋਟੀਨ ਤੇ ਬਣਾਉਣੇ ਹੈਗੇ, ਆਪਣਾ ਪ੍ਰੋਟੀਨ ਲੈਣੇ ਹੈਗੇ ਜਦ ਤੱਕ ਇਹ ਆਪਣਾ ਰੈਡੀ ਹੁੰਦੇ ਨੇਗੇ। ਇਸ ਦੇ ਵਿੱਚੋਂ ਠੰਡੀ ਠੰਡੀ ਬਰਫ਼ ਕੱਢ ਕੇ ਪ੍ਰੋਟੀਨ 'ਚ ਪਾਵਾਂਗੇ।
ਓਏ ਓਏ ਓਏ, ਰੁਕ ਜਾ, ਰੁਕ ਜਾ, ਰੁਕ ਜਾ, ਖਲਾਰਾ ਹੀ ਪੈ ਗਿਆ ਸੀ। ਲਓ ਜੀ, ਆਪਾਂ ਕਰਦੇ ਰੈਡੀ ਉਦੋਂ ਤੱਕ। ਹਾਂਜੀ, ਓਏ ਹਟਦੇ ਨਹੀਂ ਤੁਸੀਂ, ਕਿਉਂ ਲੜਦੇ ਹੋ? ਲੜਾਈ ਇਹਨਾਂ ਦੀ ਸਾਰੀ ਦਿਹਾੜੀ ਹੋ ਰਹਿੰਦੀ ਹੈਗੀ। ਇਹ ਨਹੀਂ ਟਿਕ ਸਕਦੇ ਹੈਗੇ ਬਿਨਾਂ ਗਾਲਾਂ ਗੂਲਾਂ ਖਾਦੇ। ਜਦੋਂ ਤੱਕ ਇਹਨਾਂ ਨੂੰ ਘੂਰਨਾ ਉਦੋਂ ਤੱਕ ਇਹ ਹਟਦੇ ਨਹੀਂ। ਛੁੱਟੀਆਂ ਦੇ ਵਿੱਚ ਬਹੁਤ ਔਖਾ ਕਰ ਰੱਖਿਆ ਸਾਨੂੰ ਸਾਰਿਆਂ ਨੂੰ ਇਹਨਾਂ ਨੇ। ਦੇਖੋ, ਐਨ ਪੂਰੀ ਜੱਚ ਫੱਚ ਕੇ ਜਾ ਰਹੀਆਂ ਕਿ ਜਿਵੇਂ ਵਿਆਹ ਚੱਲੀ ਹੁੰਦੀ ਹੈਗੀ।
ਨਾ ਜਸ ਬਚ ਗਏ ਤਾਂ ਕੀ ਹੈ ਇਹਦੇ ਵਿੱਚ?
ਕੀ ਤਾਂ ਕਾਹਨੂੰ ਦੇਖਤਾ ਸੀ।
ਸਿੰਪਲ ਤਾਂ ਹੈਗੀ ਆ।
ਅੱਛਾ, ਇਹਨੂੰ ਸਿੰਪਲ ਕਹਿੰਦੇ ਹੁੰਦੇ ਨੇਗੇ?
ਹੋਰ ਕੀ ਕਹਿੰਦੇ ਹੁੰਦੇ ਨੇ?
ਹਾਂ ਹਾਂ, ਫਿਰ ਜਚੇਂਗੀ ਕਿਵੇਂ ਜੇ ਸਿੰਪਲ ਇਹ ਹੈਗੀ?
ਹਾਂ, ਸੋਹਣਾ ਲੱਗ ਰਿਹਾ ਵੈਸੇ।
ਦਿਖਾ ਪਿੱਛੋਂ, ਦਿਖਾਈ ਹੇਅਰ ਸਟਾਈਲ। ਸੋਹਣਾ ਲੱਗਦਾ।
Hairstyle 1, hairstyle 2,
ਸੋਹਣਾ ਲੱਗ ਰਿਹਾ।
ਸੋਹਣਾ ਹੈਗਾ, ਸੋਹਣਾ ਹੈਗਾ। ਆ ਜਾਓ ਹੁਣ ਤੁਰਿਓ। ਮੈਂ ਤੋਂ ਪਹਿਲਾਂ ਰੈਡੀ ਹੋ ਗਿਆ, ਤੁਸੀਂ ਬਾਅਦ ਚ ਰੈਡੀ ਹੋਵੋਗੇ ਹਜੇ।
ਸੂਟ ਸੋਹਣਾ ਲੱਗ। ਬਸ ਹੋ
ਆ ਜਾ ਇੱਧਰ। ਇਹਦੀਆਂ ਸਕੀਨਾਂ ਨਹੀਂ ਮੁੱਕਰੀਆਂ ਕੁੜੀ ਦੀਆਂ। ਤੇਰਾ ਕੀ ਰਹਿ ਗਿਆ ਹੁਣ ਪੂਤ ਹੈ? ਚਲੋ ਚੱਲੀਏ ਹੁਣ, ਰੈਡੀ ਹੋ ਸਾਰੇ? ਚਲੋ ਜੀ, ਰੈਡੀ ਹੋ ਗਏ ਕਿ ਸਾਰੇ ਜਾਣੇ ਆ ਰੈਡੀ ਹੋ ਕੇ ਹੁਣ ਅਸੀਂ ਚੱਲਾਂਗੇ। ਤੇ ਰਿਸ਼ਤੇਦਾਰੀ ਕਿਹੜੀ ਹੈਗੀ, ਦੱਸੋਗੇ ਥੋੜਾ ਜਿਹਾ?
ਮੇਰੇ ਨਾਨਕੀ ਜਾ ਰਹੇ ਆਂਗੇ ਮਿਲਣ ਵਾਸਤੇ, ਛੁੱਟੀਆਂ ਨੇ ਕਿ ਚਲੋ ਮਿਲ ਆਵਾਂਗੇ, ਉਹਦੇ ਕਰਕੇ ਉੱਥੇ ਜਾ ਰਹੇ। ਦੇਖੋ, ਮੇਰੇ ਲਿਪਸਟਿਕ ਕਿੰਨੀ ਰੈੱਡ ਰੈੱਡ ਆ ਰਹੀ ਆ ਨਾ ਵਿੱਚ, ਬਾਹਲੇ ਜ਼ਿਆਦਾ ਉਹ ਆ ਰਹੀ ਆ।
ਐ ਲੱਗਦਾ ਜਿਵੇਂ ਪੱਕੇ ਉੱਤਰ ਕਰਦੇ ਹੁਣ।
ਹੋਰ ਐਂ ਲੱਗਦਾ ਵੀ ਬਾਹਲੇ ਜ਼ਿਆਦਾ ਓਵਰ ਸੀ।
ਚਲੋ ਠੀਕ ਹੈ ਗਾਇਸ, ਹੁਣ ਅਸੀਂ ਚੱਲਾਂਗੇ ਤੇ ਚੱਲ ਕੇ ਤੁਹਾਨੂੰ ਮਿਲਿਆਉਣਗੇ ਰਿਸ਼ਤੇਦਾਰਾਂ ਦੇ ਨਾਲ। ਚਲੋ ਬੱਚਾ ਪਾਰਟੀ ਬੈਠੋ। ਠੀਕ ਹੈ ਗਾਇਸ, ਜਿੰਦਾ ਜਿੰਦਾ ਲਾਤਾ। ਆਜੋ ਆਜੋ, ਫੋਨ ਚੱਕ ਲਿਓ ਕਿਤੇ ਫੋਨ ਭੰਨ ਦੋ। ਪਹਿਲੇ ਹੀ ਵਿਚਾਰੇ ਦੇ ਪਿਚਕਲੇ ਨਿਕਲੇ ਪਏ ਨੇ ਇਹਦੇ।
ਅੱਜ ਆਪਾਂ
ਐਸੀ ਕੱਢੇ ਹੋਏ। ਠੀਕ ਹੈ, ਮਿਲਦੇ ਆਂ।
ਅੱਜ ਖੁਸ਼ ਹੋਈ ਪਈ ਹੈ ਵੀ ਅੱਜ ਨਾਨਕੀ ਜਾ ਰਹੀ ਹੈਗੀ ਮੈਂ।
ਨਾਨਕੀ ਨਾਨਕੀ ਜਾ ਰਹੀ ਹੈ।
ਅੱਜ ਸਾਰਿਆਂ ਨਾਲੋਂ ਵੱਧ ਖੁਸ਼ ਹੈਗੀ ਇਹ।
ਹਾਂ,
ਸਾਨੂੰ ਇੰਨੀ ਐਕਸਾਈਟਮੈਂਟ ਨਹੀਂ ਸੀ ਜਿੰਨੀ ਇਹਨੂੰ ਹੈਗੀ।
ਮਿਲਿਓ ਮੈਂ ਆਪਦੇ ਨਾਨਕਿਆਂ ਨੂੰ, ਮੇਰੇ ਮਾਮਿਆਂ ਨੂੰ। ਨਾ ਮਾਮੇ ਤਾਂ ਵਿਚਾਰੇ ਹੈ ਨਹੀਂਗੇ, ਮਾਮੀਆਂ ਹੈਗੀਆਂ ਨੇਗੀਆਂ, ਭਾਈ ਹੈਗੇ ਨੇਗੇ, ਭਰਜਾਈਆਂ ਹੈਗੀਆਂ ਨੇਗੀਆਂ, ਉਹਨਾਂ ਨੂੰ ਮਿਲਦੇ।
ਭਾਈ ਹੈਗੇ ਨੇ। ਦੇਖਦੇ ਆ ਵੀ ਕੀ ਸੇਵਾ ਕਰਦੇ ਨੇਗੇ ਹਨਾ ਨਾਲੇ।
ਹਾਂ, ਸੇਵਨ ਦੱਸ ਦੱਸ। ਹਾਂ,
ਚੱਲ ਜੋ ਵੀ ਹੈਗਾ, ਥੋੜੀ ਜਿਹੀ ਐਕਸਾਈਟਮੈਂਟ ਹੁੰਦੀ ਹੈ ਸਹੀ ਹੈਗੀ। ਹਾਂ, ਆਪਾਂ ਜਾ ਰਹੇ ਹੈਗੇ, ਬੰਦਾ ਕਿੰਨਾ ਕੁ ਚਾਹੁੰਦਾ ਹੈਗਾ, ਕਿੰਨਾ ਕੁ ਪਿਆਰ ਨਾਲ ਮਿਲਦਾ, ਉਹ ਚੀਜ਼ ਦੇਖਣ ਵਾਲੀ ਹੁੰਦੀ ਹੈਗੀ।
ਅੱਛਾ, ਐਂ ਤਾਂ ਬਥੇਰੇ ਪਿਆਰ ਕਰਦੇ ਨੇ। ਹਾਂ, ਖਾਣ ਪੀਣ ਨਾਲ ਥੋੜੀ ਪਿਆਰ ਹੁੰਦਾ ਹੈਗਾ, ਬੰਦਾ ਊਂ ਵੀ ਪਿਆਰ ਬਥੇਰਾ ਕਰ ਲੈਂਦਾ।
ਹਾਂ, ਅੱਛਾ, ਉਹ ਵੀ ਓਲੇ ਮੋਲੇ, ਓ ਲਾਡੀ ਆਈ ਹੈਗੀ, ਓਲੇ ਮੋਲੇ ਮਸਾ ਆਈ ਹੈ ਵਿਚਾਰੀ।
ਹਾਂ, ਤੂੰ ਆ ਗੱਡੀ ਲਗਾ ਲਓ ਚੰਗਾ।
ਐਂ ਕਰਕੇ ਹਨਾ।
ਆਹੋ, ਇੰਨਾ ਹੀ ਆਹੀ ਬਹੁਤ ਹੁੰਦਾ ਹੈਗਾ।
ਕੀ ਬਹੁਤ ਹੁੰਦਾ ਓਲੇ ਮੋਲੇ ਕਰਨੇ।
ਆਈ ਨਹੀਂ, ਜੇ ਬੰਦਾ ਹੱਸ ਕੇ ਬੁਲਾ ਲਵੇ, ਉਹੀ ਬਹੁਤ ਹੁੰਦਾ।
ਚਲੋ ਮਜ਼ਾਕ ਕਰਦੇ ਆ ਗਾਇਸ, ਰਿਸ਼ਤੇਦਾਰ ਤਾਂ ਮਿਲ ਗਿੱਲ ਦੀ ਹੁੰਦੀ ਹੈਗੀ।
ਹਾਂ,
ਹੁਣ ਤੁਹਾਨੂੰ ਸਿੱਧਾ ਆਪਾਂ ਡਾਇਰੈਕਟ ਰਿਸ਼ਤੇਦਾਰ ਚ ਪਹੁੰਚ ਕੇ ਮਿਲਦੇ ਹੈਗੇ, ਠੀਕ ਹੈ ਜੀ।
Okay okay.
ਲਓ ਗਾਇਸ, ਇਧਰ ਸਾਹਮਣੇ ਚੌਲ ਨੇਗੇ ਬਾਹਰ। ਬੱਚੇ ਤੁਸੀਂ ਖਾਓਗੇ?
ਫੜੋ।
ਨਾ, ਮੈਂ ਖਾ ਲਈ।
ਨਹੀਂ, ਮੈਂ ਨਹੀਂ ਖਾਣੀ।
ਇਹ ਤਾਂ ਖਾਓਗੇ।
ਲਿਆ ਦਿਓ ਪਲੇਟ।
ਪਤਾ ਤਾਂ ਇਹਨਾਂ ਨੇ
ਨਾ।
ਲਓ ਜੀ ਗਾਇਸ, ਆ ਰਾਸਤੇ ਚ ਆਉਂਦੇ ਆਉਂਦੇ ਸਾਨੂੰ ਇੱਥੇ ਪੀਰਾਂ ਤੇ ਕਿਤੇ ਚੌਲ ਬਣਾਏ ਹੋਏ ਸੀਗੇ, ਭੰਡਾਰਾ ਚੱਲ ਰਿਹਾ ਸੀਗਾ ਤੇ ਭੰਡਾਰੇ ਤੋਂ ਆ ਸਾਡਾ ਮੁੱਖ ਮਹਿਮਾਨ ਕਹਿੰਦਾ ਜੀ ਮੈਂ ਚੌਲ ਖਾਣੇ ਨੇ।
ਮੈਂ ਨਹੀਂ ਗਿਆ ਹੈਗਾ, ਬੱਚਿਆਂ ਨੇ ਗਿਆ ਹੋਗਾ, ਮੈਂ ਥੋੜੇ ਗਿਆ ਹੋਗਾ।
ਸਰ ਨੇ ਕਿਹਾ ਸੀ।
ਤੁਸੀਂ ਤਾਂ ਹਰੇਕ ਵਾਰੀ ਮੇਰਾ ਨਾਂ ਲਾ ਹੈਗਾ।
ਬੱਚੋ, ਕਿਹਨੇ ਕਿਹਾ ਸੀਗਾ?
ਮਾਮੇ
ਗੁਰਲੀਨ ਨੇ ਕਿਹਾ
ਗੁਰਲੀਨ
ਮੈਂ ਕਿਹਾ ਸੀ।
ਸੀ।
ਤੈਂ ਕਿਹਾ ਸੀ? ਉਹ ਇੱਕ ਗੁਰਲੀਨ ਨੇ ਕਿਹਾ ਸੀ, ਇੱਕ ਇਹਨਾਂ ਨੇ ਕਿਹਾ ਸੀ, ਆਹ ਦੋਨਾਂ ਨੇ ਕਿਹਾ ਸੀਗਾ।
ਬਸ ਉਹ ਮੰਨ ਗਈ।
ਸਾਨੂੰ ਫ੍ਰੀ ਚ ਹੀ ਮਿਲ ਗਏ ਚੌਲ। ਦੇਖੋ, ਟੇਸਟੀ ਟੇਸਟੀ ਚੌਲ ਨੇਗੇ। ਇਧਰ ਖਾਣ ਲੱਗਿਆ ਪਿਆ ਹੈਗਾ ਮੋਟਾ ਬੰਦਾ। ਹਜੇ ਕਹਿੰਦੀ ਮੈਂ ਪਤਲੀ ਨਹੀਂ ਹੁੰਦੀ ਹੈਗੀ। ਪਤਲੀ ਕਿਹੜੇ ਹਿਸਾਬ ਨਾਲ ਹੋਊਗੀ ਦੱਸ?
ਆ ਤੂੰ ਅੱਧ ਨਹੀਂ ਹੁੰਦੀ ਹੁੰਦੀ।
ਨਾਲੇ ਆਪ ਖਾਂਦੀ ਆ, ਨਾਲੇ ਸਾਨੂੰ ਖਵਾਉਂਦੀ ਹੈਗੀ।
ਮੈਂ ਬਹੁਤ ਸਲਿਮ ਆ।
ਚਲੋ, ਜਾਣ ਤੋਂ ਪਹਿਲਾਂ ਰਿਸ਼ਤੇਦਾਰ ਚ ਅਸੀਂ ਚੌਲ ਚੂਲ ਇੱਥੇ ਹੀ ਖਾ ਕੇ ਜਾਂਦੇ ਹਾਂ, ਰਿਸ਼ਤੇਦਾਰਾਂ ਤੇ ਘੱਟ ਬੋਝ ਪਊਗਾ ਨਾਲੇ, ਹਨਾ ਜੀ?
ਗਾਂ ਰੋਟੀ ਮਿਲੇ ਨਾ ਮਿਲੇ, ਪੇਟ ਪੂਜਾ ਤਾਂ ਕਰ ਜੀ।
ਵੀ ਇੱਥੇ ਹੀ ਆਪਣਾ ਭੰਗ ਟੋਟਾ ਪੂਰਾ ਕਰ ਜੋ ਚੌਲ ਖਾ ਕੇ।
A few moments later.
ਹਾਂਜੀ ਗਾਇਸ, ਰਾਸਤੇ ਚ ਆਉਂਦੇ ਆਉਂਦੇ ਸਾਡਾ ਪਲਾਨ ਜਿਹੜਾ ਚੇਂਜ ਹੋ ਗਿਆ। ਅਸੀਂ ਨਾਨਕੀ ਇਹਨਾਂ ਦੇ ਬਾਅਦ ਚ ਜਾਵਾਂਗੇ, ਉਸ ਤੋਂ ਪਹਿਲਾਂ ਇਹਨਾਂ ਦੀ ਤਾਏ ਦੀ ਕੁੜੀ ਕੋਲ ਜਾ ਕੇ ਆਉਣਾਗਾ। ਇੱਥੇ ਨੇੜੇ ਰਾਸਤੇ ਦੇ ਵਿੱਚ ਹੀ ਨੇਗੇ, ਉਹਨਾਂ ਕੋਲ ਅਸੀਂ ਮਿਲਣ ਜਾ ਰਹੇ ਹਾਂਗੇ। ਕਾਫੀ ਟਾਈਮ ਹੋ ਗਿਆ ਸੀ ਹਨਾ ਉਹਨਾਂ ਕੋਲ ਗਿਆ ਨੂੰ ਆਪਾਂ ਨੂੰ।
ਹਾਂ, ਉਹ ਕਹਿੰਦੇ, ਉਹ ਮੈਨੂੰ ਇੰਨੀ ਵਾਰ ਫੋਨ ਕਰਤੇ ਉਹਨਾਂ ਨੇ ਵੀ ਆ ਜਾਓ, ਆ ਜਾਓ, ਆ ਜਾਓ।
ਹਾਂ,
ਅੱਜ ਦੇਖਦੇ ਵੀ ਅੱਜ ਜਾ ਕੇ ਆਉਂਦੇ ਹਾਂ।
ਰਾਸਤੇ 'ਚ ਹੀ ਹੈ ਕਿਉਂਕਿ ਇਸ ਲਈ ਸਾਡੀ ਸਲਾਹ ਬਣੀ।
ਕੁਛ ਖਾਣ ਪੀਣ ਨੂੰ ਲਿਆ ਨਹੀਂ, ਸਾਡੀ ਸਲਾਹ ਬਾਅਦ ਚ ਬਣੀ ਆ ਕਿ ਕੋਈ ਹੁਣ ਸੈਰ ਹੈ ਨਹੀਂਗਾ ਵਿੱਚ, ਨਹੀਂ ਤਾਂ ਅਸੀਂ ਲੈ ਕੇ ਆਉਂਦੇ।
ਹੁਣ ਅਸੀਂ ਫਾਟਕਾਂ ਤੇ ਖੜੇ ਹਾਂਗੇ ਇਸ ਟਾਈਮ, ਫਾਟਕਾਂ ਲੱਗੇ ਹੋਏ ਨੇਗੇ। ਇੱਥੇ ਕੁਝ ਨੇੜੇ ਤੇੜੇ ਹੈ ਵੀ ਨਹੀਂ ਤਾਂ ਅਸੀਂ ਲੈ ਲੈਂਦੇ ਉਹਨਾਂ ਨੂੰ ਖਾਣ ਵਾਸਤੇ। ਚਲੋ ਉਹਨਾਂ ਨੂੰ ਆਪਾਂ ਕੀ ਮਤਲਬ ਕਿ ਦੇ ਸਕਦੇ ਹਾਂਗੇ ਆਪਾਂ ਉਸ ਤੋਂ ਬਿਨਾਂ।
ਬੱਚਿਆਂ ਨੂੰ ਲੈ ਕੇ, ਬੱਚਿਆਂ ਨੂੰ ਇੱਥੇ ਲੇਜ਼ ਵਗੈਰਾ ਲੈ ਲਿਓ, ਦੁਕਾਨ ਹੋਈ ਸੀ ਹਨਾ।
ਬੱਚੇ ਕਿੱਡੇ ਕਿੱਡੇ ਨੇਗੇ?
ਗੁਰਲੀਨ ਹੋਰੀ ਜਿੱਡੀ ਨੇ।
ਚਲੋ ਕੋਈ ਐਦਾਂ ਦੀ ਸਮਾਨ ਲੈ ਲਾਂਗੇ ਹਨਾ ਜਾਂਦੇ ਜਾਂਦੇ, ਫਿਰ ਰਾਸਤੇ ਚੋਂ ਲੈ ਲੈਂਦੇ ਹੈਗੇ ਚਲੋ ਸਮਾਨ, ਤੇ ਚੱਲ ਕੇ ਫਿਰ ਤੁਹਾਨੂੰ ਮਿਲੇ ਆਉਣੇ ਉਹਨਾਂ ਨਾਲ ਵੀ।
ਹਾਂ
ਠੀਕ ਹੈ ਜੀ। ਆਹੀ ਗੇਟ ਹੈਗਾ ਹੈ
ਹਾਂ ਹਾਂ, ਆ ਗਏ ਜੀ ਇੱਥੇ ਰਿਸ਼ਤੇਦਾਰੀ ਚ। ਆਹੀ ਹੈਗਾ ਸਾਈ ਨਾ
ਇਹ ਜੋ ਸਾਹਮਣੇ ਆ।
ਸਾਹਮਣੇ ਵਾਲਾ ਉਹ
ਆਪਾਂ ਤਾਂ ਰਸਤਾ ਹੀ ਭੁੱਲ ਗਏ, ਗੇਟ ਹੀ ਭੁੱਲ ਗਏ
ਰਸਤਾ ਭੁੱਲ ਗਏ ਸੀ, ਗੇਟ ਭੁੱਲ ਗਏ ਸੀ। ਆਹ ਵਾਲਾ ਲੱਗਦਾ ਮੈਨੂੰ, ਇਹ ਸਿੱਧਾ ਜਿਹਾ ਗੇਟ ਸੀਗਾ ਉਹਨਾਂ ਦਾ।
ਫੋਨ ਕਰਨ ਤੇ।
ਆਹੀ ਆ, ਆਹੀ ਆ, ਆ ਗਏ ਜੀ, ਆ ਗਏ।
ਕੀ ਪਤਾ ਆ ਜਾ। ਠੀਕ ਹੈ, ਹੋਰ ਠੀਕ ਹੈ ਜੀ?
ਆ ਜਾ।
ਹੋਰ ਜੀ,
ਠੀਕ ਹੈ, ਐਨ ਵਧੀਆ।
ਮੁੱਖ ਮਹਿਮਾਨ ਤਾਂ ਮੈਂ ਪਹਿਲਾਂ ਪਹੁੰਚ ਗਿਆ, ਤੁਸੀਂ ਬਾਅਦ ਚ ਆਏ, ਮੈਂ ਪਹਿਲਾਂ ਪਹੁੰਚ ਗਿਆ ਤੁਹਾਡੇ ਨਾਲ।
ਵਧੀਆ।
ਹਾਂਜੀ, ਕੁਛ ਕਹਿਣਾ ਚਾਹੋਗੇ ਤੁਸੀਂ ਰਿਸ਼ਤੇਦਾਰੀ ਚ ਆ ਕੇ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ?
ਨਾ ਬਹੁਤ ਵਧੀਆ, ਬਹੁਤ ਵਧੀਆ ਲੱਗਦਾ,
ਬਹੁਤ ਟਾਈਮ ਬਾਅਦ ਤੁਸੀਂ ਇੱਥੇ ਆਏ ਹੋਗੇ। ਤੁਹਾਡੀ ਇੰਟਰਵਿਊ ਕਰਦਾ ਮੈਂ।
ਬਹੁਤ ਵਧੀਆ ਲੱਗਦਾ। ਵਧੀਆ ਕਿਹਨੂੰ ਨੀ ਲੱਗਦਾ ਹੁੰਦਾ ਆਪਦੇ ਭੈਣ ਭਾਈ ਨੂੰ ਮਿਲਣਾ।
ਹਾਂ, ਆ ਫਤਿਹ ਕਾਹਤੋਂ ਰੁੱਸੇ ਬੈਠਾ ਹੈਗਾ? ਤੈਨੂੰ ਕੀ ਹੋਇਆ ਫਤਿਹ?
ਪਤਾ ਨੀ, ਇਹਨੂੰ ਛੱਡਿਆ ਸੀ ਉੱਥੇ ਬੂਟ ਸੈਂਡਲ ਪਾਉਂਦੇ ਨੂੰ।
ਕਿੱਥੇ?
ਹਾਂ, ਹੋਰ
ਨਾ ਫੋਨ ਪਿੱਛੇ, ਹੋਰ ਕਿਹਦੇ ਪਿੱਛੇ?
ਫਰੂਟੀ ਵਿੱਚ
ਖਾਣ ਪੀਣ ਪਿੱਛੇ? ਖਾਣ ਪੀਣ ਮਿਲ ਜੂ ਤੈਨੂੰ ਬਥੇਰਾ।
ਕੋਈ।
ਰੁਕੋ ਜਰਾ, ਸਬਰ ਕਰੋ।